ਇੱਕ ਔਰਤ ਆਪਣੇ ਬਿਮਾਰ ਪੁੱਤ ਨੂੰ ਲੈ ਕੇ ਹਸਪਤਾਲ ਵਿੱਚ ਜਾਂਦੀ ਹੈ, ਪਰ ਉਹਦੇ ਕੋਲ ਆਪਣੇ ਪੁੱਤ ਨੂੰ ਦਵਾਈ ਦਿਵਾਉਣ ਲਈ ਪੈਸੇ ਹੀ ਨਹੀਂ ਸਨ। ਉਹ ਡਾਕਟਰ ਦੀਆਂ ਮਿੰਨਤਾਂ ਕਰਨ ਲੱਗਦੀ ਹੈ। ਡਾਕਟਰ ਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਮੇਰੇ ਬੱਚੇ ਨੂੰ ਠੀਕ ਕਰ ਦਿਓ, ਬਾਅਦ ਵਿੱਚ ਮੈਂ ਤੁਹਾਡੇ ਸਾਰੇ ਪੈਸੇ ਦੇ ਜਾਵਾਂਗੀ। ਇਹ ਗੱਲ ਸੁਣ ਕੇ ਡਾਕਟਰ ਉਹਨੂੰ ਸਾਫ਼-ਸਾਫ਼ ਮਨਾ ਕਰ ਦਿੰਦਾ ਹੈ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਇਹ ਹਸਪਤਾਲ ਹੈ, ਜੇ ਅਸੀਂ ਇਸ ਤਰ੍ਹਾਂ ਹੀ ਲੋਕਾਂ ਦੀ ਮਦਦ ਕਰਦੇ ਰਵਾਂਗੇ ਫਿਰ ਇਹ ਹਸਪਤਾਲ ਕਿਵੇਂ ਚੱਲੇਗਾ? ਇਲਾਜ ਕਰਵਾਉਣਾ ਹੈ ਤਾਂ ਤੈਨੂੰ ਪੈਸੇ ਜ਼ਰੂਰ ਹੀ ਦੇਣੇ ਪੈਣਗੇ। ਪਹਿਲਾਂ ਜਾ ਕੇ ਪੈਸਿਆਂ ਦਾ ਇੰਤਜ਼ਾਮ ਕਰ, ਉਸ ਤੋਂ ਬਾਅਦ ਹੀ ਮੈਂ ਤੇਰੇ ਬੱਚੇ ਦਾ ਇਲਾਜ ਕਰ ਸਕਦਾ। ਇਹ ਗੱਲ ਸੁਣ ਕੇ ਉਹ ਔਰਤ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ, ਪਰ ਉਦੋਂ ਹੀ ਉੱਥੋਂ ਦੀ ਇੱਕ ਹੋਰ ਡਾਕਟਰ ਲੰਘ ਰਿਹਾ ਸੀ। ਜਿਵੇਂ ਹੀ ਉਹ ਸਾਰੀ ਗੱਲ ਸੁਣਦਾ ਹੈ, ਉਹ ਔਰਤ ਨੂੰ ਡਾਕਟਰ ਦੀਆਂ ਮਿੰਨਤਾਂ ਕਰਦੇ ਹੋਏ ਨੂੰ ਦੇਖਦਾ ਹੈ ਤਾਂ ਉਸ ਨੂੰ ਕੁਝ ਪੁਰਾਣੀਆਂ ਯਾਦਾਂ ਆਉਣ ਲੱਗਦੀਆਂ ਨੇ। ਕੁਝ ਸੋਚ ਕੇ ਉਹ ਡਾਕਟਰ ਔਰਤ ਦੇ ਕੋਲ ਆਉਂਦਾ ਹੈ ਤੇ ਉਸ ਨੂੰ ਕਹਿਣ ਲੱਗਦਾ ਹੈ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡੇ ਬੱਚੇ ਦਾ ਇਲਾਜ ਕਰਵਾ ਦੇਵਾਂਗਾ। ਤੁਸੀਂ ਇਹਨੂੰ ਹਸਪਤਾਲ ਵਿੱਚ ਦਾਖਲ ਕਰਵਾ ਲਓ, ਇਲਾਜ ਵਿੱਚ ਜੋ ਵੀ ਖਰਚਾ ਆਵੇਗਾ ਉਹ ਸਭ ਕੁਝ ਮੈਂ ਆਪਣੇ ਆਪ ਦੇਖ ਲਵਾਂਗਾ। ਥੋੜ੍ਹੇ ਦਿਨਾਂ ਬਾਅਦ ਉਹ ਬੱਚਾ ਠੀਕ ਹੋ ਜਾਂਦਾ ਹੈ ਤੇ ਜਦੋਂ ਉਹ ਔਰਤ ਡਾਕਟਰ ਨੂੰ ਕੁਝ ਪੈਸੇ ਦੇਣ ਲੱਗਦੀ ਹੈ ਤਾਂ ਡਾਕਟਰ ਉਹਨੂੰ ਕਹਿੰਦਾ ਹੈ ਕਿ ਪੈਸਿਆਂ ਦੀ ਕੋਈ ਲੋੜ ਨਹੀਂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ, ਕੀ ਤੁਸੀਂ ਮੇਰੇ ਨਾਲ ਵਿਆਹ ਕਰਵਾ ਸਕਦੇ ਹੋ? ਡਾਕਟਰ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਔਰਤ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦੀ ਹੈ ਤੇ ਸੋਚ ਵਿਚਾਰ ਕਰਨ ਲੱਗਦੀ ਹੈ। ਕੌਣ ਸੀ ਉਹ ਔਰਤ ਤੇ ਕੌਣ ਸੀ ਉਹ ਡਾਕਟਰ ਜਿਹਨੇ ਫ੍ਰੀ ਵਿੱਚ ਇਲਾਜ ਕਰਵਾਇਆ ਤੇ ਹੁਣ ਉਹ ਉਸ ਔਰਤ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ? ਕੀ ਸੀ ਇਹ ਪੂਰੀ ਕਹਾਣੀ? ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਇੰਦੌਰ ਤੋਂ ਭੋਪਾਲ ਦੇ ਵੱਲ ਇੱਕ ਟ੍ਰੇਨ ਜਾਂਦੀ ਹੈ, ਜਿਸ ਵਿੱਚ ਇੱਕ ਔਰਤ ਬੈਠੀ ਹੋਈ ਸੀ। ਉਸ ਦੀ ਗੋਦੀ ਵਿੱਚ ਇੱਕ ਛੋਟਾ ਜਿਹਾ ਮਾਸੂਮ ਬੱਚਾ ਚੱਕਿਆ ਹੋਇਆ ਸੀ। ਉਹ ਔਰਤ ਬਹੁਤ ਜ਼ਿਆਦਾ ਉਦਾਸ ਦਿਖਾਈ ਦੇ ਰਹੀ ਸੀ। ਤਿੰਨ ਚਾਰ ਘੰਟਿਆਂ ਦੇ ਸਫ਼ਰ ਤੋਂ ਬਾਅਦ ਉਹ ਔਰਤ ਭੋਪਾਲ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਂਦੀ ਹੈ। ਸਟੇਸ਼ਨ ਤੇ ਕਾਫੀ ਭੀੜ ਸੀ। ਇੱਧਰ ਉੱਧਰ ਭੀੜ ਦੇਖ ਕੇ ਉਹ ਔਰਤ ਪੂਰੀ ਤਰ੍ਹਾਂ ਨਾਲ ਘਬਰਾ ਜਾਂਦੀ ਹੈ। ਇੱਕ ਤਾਂ ਸਟੇਸ਼ਨ ਤੇ ਭੀੜ ਸੀ ਤੇ ਦੂਜਾ ਰਾਤ ਹੋਣ ਵਾਲੀ ਸੀ, ਇਸ ਲਈ ਉਹ ਔਰਤ ਕਾਫੀ ਬੇਚੈਨ ਲੱਗ ਰਹੀ ਸੀ। ਇਕੱਲੀ ਸੀ ਤੇ ਦੇਖਣ ਵਿੱਚ ਵੀ ਕਾਫੀ ਸੋਹਣੀ ਸੀ, ਇਸ ਲਈ ਆਉਂਦਾ ਜਾਂਦਾ ਹਰ ਕੋਈ ਉਸ ਨੂੰ ਬੜੀਆਂ ਹੀ ਅਜੀਬ ਨਜ਼ਰਾਂ ਨਾਲ ਦੇਖ ਰਿਹਾ ਸੀ। ਉਸੇ ਭੀੜ ਵਿੱਚ ਇੱਕ ਮੁੰਡਾ ਜਿਹਦਾ ਨਾਮ ਵਿਸ਼ਾਲ ਸੀ, ਉਹ ਵੀ ਉਸ ਔਰਤ ਨੂੰ ਦੇਖਦਾ ਹੈ। ਉਹ ਔਰਤ ਨੂੰ ਦੇਖ ਕੇ ਸਮਝ ਜਾਂਦਾ ਹੈ ਕਿ ਹੋ ਸਕਦਾ ਇਹਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਇਕੱਲਿਆਂ ਸਫ਼ਰ ਕੀਤਾ ਹੋਵੇ, ਇਸੇ ਕਰਕੇ ਔਰਤ ਕਾਫੀ ਡਰ ਰਹੀ ਹੈ। ਥੋੜ੍ਹੇ ਟਾਈਮ ਵਿਸ਼ਾਲ ਉਹਨੂੰ ਦੇਖਦਾ ਰਹਿੰਦਾ ਹੈ ਤੇ ਫਿਰ ਹਿੰਮਤ ਕਰਕੇ ਉਹ ਉਸ ਔਰਤ ਦੇ ਕੋਲ ਪਹੁੰਚ ਜਾਂਦਾ ਹੈ। ਵਿਸ਼ਾਲ ਨੂੰ ਆਪਣੇ ਨੇੜੇ ਆਈ ਦੇਖ ਕੇ ਉਹ ਔਰਤ ਹੋਰ ਵੀ ਜ਼ਿਆਦਾ ਡਰ ਜਾਂਦੀ ਹੈ। ਵਿਸ਼ਾਲ ਉਹਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਡਰੋ ਨਾ, ਮੈਂ ਤੁਹਾਡੀ ਮਦਦ ਕਰਨੀ ਚਾਹੁੰਦਾ ਹਾਂ। ਵਿਸ਼ਾਲ ਦੀ ਗੱਲ ਸੁਣ ਕੇ ਉਹ ਔਰਤ ਕਾਫੀ ਹੈਰਾਨ ਹੁੰਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਕੌਣ ਹੋ ਤੇ ਤੁਸੀਂ ਮੇਰੀ ਮਦਦ ਕਿਉਂ ਕਰਨਾ ਚਾਹੁੰਦੇ ਹੋ?
ਵਿਸ਼ਾਲ ਉਹਨੂੰ ਕਹਿਣ ਲੱਗਦਾ ਹੈ ਕਿ ਮੈਂ ਤੁਹਾਡੇ ਬੱਚੇ ਵਿੱਚੋਂ ਆਪਣਾ ਬੱਚਾ ਦੇਖ ਰਿਹਾ, ਮੇਰਾ ਬੱਚਾ ਵੀ ਇਸੇ ਉਮਰ ਦਾ ਹੀ ਹੈ। ਤੁਹਾਨੂੰ ਘਬਰਾਈ ਦੇਖ ਕੇ ਤੁਹਾਡਾ ਬੱਚਾ ਵੀ ਡਰ ਰਿਹਾ ਹੈ ਤੇ ਮੁਸੀਬਤ ਵਿੱਚ ਇੱਕ ਇਨਸਾਨ ਹੀ ਦੂਜੇ ਇਨਸਾਨ ਦੇ ਕੰਮ ਆਉਂਦਾ ਹੈ। ਇਸੇ ਕਰਕੇ ਮੈਂ ਤੁਹਾਡੀ ਮਦਦ ਕਰਨੀ ਚਾਹੁੰਦਾ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਮੈਨੂੰ ਦੱਸ ਸਕਦੇ ਹੋ ਤੁਸੀਂ ਜਾਣਾ ਕਿੱਥੇ ਹੈ, ਤੁਸੀਂ ਇਸ ਤਰ੍ਹਾਂ ਪਰੇਸ਼ਾਨ ਕਿਉਂ ਹੋ? ਉਹ ਔਰਤ ਵਿਸ਼ਾਲ ਨੂੰ ਆਪਣੇ ਬਾਰੇ ਦੱਸਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਮੇਰਾ ਨਾਮ ਸੀਮਾ ਹੈ, ਭੋਪਾਲ ਵਿੱਚ ਮੇਰੀ ਭੈਣ ਰਹਿੰਦੀ ਹੈ ਤੇ ਮੈਂ ਉਹਨੂੰ ਮਿਲਣ ਲਈ ਆਈ ਹਾਂ। ਵਿਸ਼ਾਲ ਸੀਮਾ ਨੂੰ ਉਹਦੀ ਭੈਣ ਦਾ ਪੂਰਾ ਪਤਾ ਪੁੱਛਦਾ ਹੈ ਤੇ ਕਹਿਣ ਲੱਗਦਾ ਹੈ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਇਸ ਪਤੇ ਤੇ ਪਹੁੰਚਾ ਦਿੰਦਾ, ਇਹ ਥੋੜ੍ਹੀ ਦੂਰ ਹੈ। ਸੀਮਾ ਨੂੰ ਉਸ ਦੀ ਗੱਲ ਸਹੀ ਲੱਗਦੀ ਹੈ। ਪਹਿਲਾਂ ਤਾਂ ਸੀਮਾ ਡਰ ਰਹੀ ਸੀ, ਪਰ ਉਹਦੇ ਕੋਲ ਕੋਈ ਹੋਰ ਹੱਲ ਵੀ ਨਹੀਂ ਸੀ, ਇਸ ਲਈ ਉਹ ਵਿਸ਼ਾਲ ਦੇ ਪਿੱਛੇ-ਪਿੱਛੇ ਚੱਲਣ ਲੱਗਦੀ ਹੈ। ਵੀਹ ਕੁ ਮਿੰਟਾਂ ਦੇ ਸਫ਼ਰ ਤੋਂ ਬਾਅਦ ਸੀਮਾ ਦੀ ਭੈਣ ਦਾ ਘਰ ਆ ਗਿਆ ਸੀ। ਬਾਹਰੋਂ ਦੇਖ ਕੇ ਉਹ ਘਰ ਨੂੰ ਪਹਿਚਾਣ ਜਾਂਦੀ ਹੈ। ਉਹ ਵਿਸ਼ਾਲ ਦਾ ਧੰਨਵਾਦ ਕਰਦੀ ਹੈ ਜੋ ਉਸਨੇ ਰਾਤ ਹੋਣ ਤੋਂ ਪਹਿਲਾਂ ਪਹਿਲਾਂ ਉਹਨੂੰ ਉਹਦੇ ਪਤੇ ਤੇ ਪਹੁੰਚਾ ਦਿੱਤਾ। ਇਸ ਤੋਂ ਬਾਅਦ ਵਿਸ਼ਾਲ ਉੱਥੋਂ ਚਲਾ ਜਾਂਦਾ ਹੈ। ਭੈਣ ਨੂੰ ਦੇਖ ਕੇ ਸੀਮਾ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਸੀਮਾ ਨੂੰ ਇਸ ਤਰ੍ਹਾਂ ਦੇਖ ਕੇ ਉਹਦੀ ਭੈਣ, ਜਿਹਦਾ ਨਾਮ ਨੀਤੂ ਸੀ, ਉਹਨੂੰ ਆਪਣੇ ਘਰ ਦੇ ਅੰਦਰ ਲੈ ਜਾਂਦੀ ਹੈ ਤੇ ਪੁੱਛਣ ਲੱਗਦੀ ਹੈ ਕਿ ਤੂੰ ਇੰਨੀ ਪਰੇਸ਼ਾਨ ਕਿਉਂ ਲੱਗ ਰਹੀ ਹੈ? ਸੀਮਾ ਨੇ ਪਹਿਲਾਂ ਵੀ ਫੋਨ ਤੇ ਆਪਣੀ ਭੈਣ ਨੂੰ ਸਾਰੀ ਗੱਲ ਨਹੀਂ ਸੀ ਦੱਸੀ। ਉਹਨੇ ਸਿਰਫ ਇਹੀ ਕਿਹਾ ਸੀ ਕਿ ਮੈਂ ਮੁਸੀਬਤ ਵਿੱਚ ਹਾਂ ਤੇ ਮੈਂ ਤੇਰੇ ਕੋਲ ਕੁਝ ਦਿਨ ਲਈ ਆ ਕੇ ਰਹਿ ਸਕਦੀ ਹਾਂ। ਜਦੋਂ ਨੀਤੂ ਉਹਨੂੰ ਗੱਲ ਪੁੱਛਣ ਦੀ ਕੋਸ਼ਿਸ਼ ਕਰਦੀ ਹੈ ਤਾਂ ਸੀਮਾ ਕਹਿੰਦੀ ਹੈ ਕਿ ਮੈਂ ਤੇਰੇ ਕੋਲ ਆ ਕੇ ਹੀ ਤੈਨੂੰ ਸਭ ਕੁਝ ਦੱਸਾਂਗੀ। ਹੁਣ ਨੀਤੂ ਪਾਣੀ ਪਿਆਉਣ ਤੋਂ ਬਾਅਦ ਉਹਦਾ ਹਾਲ ਚਾਲ ਪੁੱਛਣ ਲੱਗਦੀ ਹੈ। ਥੋੜ੍ਹਾ ਜਿਹਾ ਸਾਹ ਲੈਣ ਤੋਂ ਬਾਅਦ ਸੀਮਾ ਆਪਣੀ ਭੈਣ ਨੂੰ ਆਪਣੀ ਸਾਰੀ ਹੱਡਬੀਤੀ ਦੱਸਦੀ ਹੈ। ਅਸਲ ਵਿੱਚ ਸੀਮਾ ਨੇ ਪਹਿਲਾਂ ਆਪਣੀ ਮਰਜ਼ੀ ਨਾਲ ਹੀ ਇੱਕ ਮੁੰਡੇ ਨਾਲ ਭੱਜ ਕੇ ਵਿਆਹ ਕਰਵਾਇਆ ਸੀ। ਉਹ ਉਸ ਨੂੰ ਦੱਸਣ ਲੱਗਦੀ ਹੈ ਕਿ ਭੈਣੇ, ਜਿਸ ਮੁੰਡੇ ਨਾਲ ਮੈਂ ਵਿਆਹ ਕਰਵਾਇਆ ਸੀ ਉਹ ਤਾਂ ਪੱਕਾ ਜੁਆਰੀ ਨਿਕਲਿਆ, ਸ਼ਰਾਬ ਵੀ ਬਹੁਤ ਪੀਂਦਾ ਹੈ। ਇਸ ਬਾਰੇ ਮੈਨੂੰ ਪਹਿਲਾਂ ਕੁਝ ਨਹੀਂ ਸੀ ਪਤਾ, ਪਰ ਪਿਛਲੇ ਇੱਕ ਸਾਲ ਤੋਂ ਮੈਂ ਇਹ ਸਭ ਕੁਝ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਪਰ ਹੱਦ ਤਾਂ ਉਸ ਵੇਲੇ ਹੋ ਗਈ ਜਦੋਂ ਇੱਕ ਸ਼ਾਮ ਉਹ ਘਰੇ ਇੱਕ ਹੋਰ ਮੁੰਡੇ ਨੂੰ ਨਾਲ ਲੈ ਕੇ ਆਉਂਦਾ ਹੈ। ਅੱਜ ਉਹ ਜੂਲੇ ਵਿੱਚ ਮੈਨੂੰ ਹੀ ਹਾਰ ਗਿਆ ਸੀ। ਉਹ ਮੁੰਡਾ ਮੈਨੂੰ ਆਪਣੇ ਨਾਲ ਲੈ ਕੇ ਜਾਣ ਲਈ ਆਇਆ ਸੀ। ਇਹ ਸਭ ਕੁਝ ਸੁਣ ਕੇ ਮੈਂ ਤਾਂ ਬਹੁਤ ਜ਼ਿਆਦਾ ਘਬਰਾ ਗਈ। ਮੈਂ ਘਰ ਦੇ ਪਿਛਲੇ ਦਰਵਾਜ਼ੇ ਰਾਹੀਂ ਕਿਸੇ ਨਾ ਕਿਸੇ ਤਰ੍ਹਾਂ ਭੱਜ ਕੇ ਉੱਥੋਂ ਨਿਕਲ ਆਈ। ਇਹ ਸਭ ਕੁਝ ਸੁਣ ਕੇ ਸੀਮਾ ਦੀ ਭੈਣ ਵੀ ਹੈਰਾਨ ਹੋ ਜਾਂਦੀ ਹੈ। ਉਹ ਉਸ ਨੂੰ ਤਸੱਲੀ ਦਿੰਦੀ ਹੈ ਤੇ ਸ਼ਾਂਤ ਕਰਵਾਉਂਦੀ ਹੈ। ਕਹਿੰਦੀ ਹੈ ਕਿ ਜੋ ਕੁਝ ਹੋਊਗਾ ਦੇਖਿਆ ਜਾਊਗਾ, ਪਰ ਅੱਜ ਤੱਕ ਤੈਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਤੂੰ ਆਰਾਮ ਨਾਲ ਇੱਥੇ ਰਹਿ ਸਕਦੀ ਹੈ। ਹੁਣ ਸੀਮਾ ਆਪਣੀ ਭੈਣ ਨੀਤੂ ਦੇ ਘਰ ਵਿੱਚ ਹੀ ਰਹਿਣ ਲੱਗ ਗਈ ਸੀ। ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ। ਸੀਮਾ ਆਪਣੇ ਕੀਤੇ ਫੈਸਲੇ ਤੇ ਬਹੁਤ ਜ਼ਿਆਦਾ ਪਛਤਾ ਰਹੀ ਸੀ ਜਦੋਂ ਉਹਨੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਉਸ ਮੁੰਡੇ ਨਾਲ ਭੱਜ ਕੇ ਵਿਆਹ ਕਰਵਾਇਆ ਸੀ। ਘਰਦਿਆਂ ਨੇ ਸੀਮਾ ਨੂੰ ਬਹੁਤ ਸਮਝਾਇਆ ਸੀ ਕਿ ਮੁੰਡਾ ਸਾਨੂੰ ਚੰਗਾ ਨਹੀਂ ਲੱਗਦਾ, ਪਰ ਸੀਮਾ ਨੇ ਉਸ ਸਮੇਂ ਕਿਸੇ ਦੀ ਵੀ ਗੱਲ ਨਹੀਂ ਸੀ ਸੁਣੀ।
ਵਿਆਹ ਤੋਂ ਬਾਅਦ ਮਾਂ-ਪਿਓ ਨਾਲ ਤਾਂ ਉਹਦੀ ਬਿਲਕੁਲ ਹੀ ਗੱਲਬਾਤ ਬੰਦ ਹੋ ਗਈ ਸੀ। ਸਿਰਫ ਇੱਕ ਭੈਣ ਹੀ ਸੀ ਜੋ ਕਦੇ-ਕਦੇ ਉਹਨੂੰ ਫੋਨ ਕਰ ਲੈਂਦੀ ਤੇ ਫੋਨ ਤੇ ਉਹ ਗੱਲਾਂ ਕਰ ਲੈਂਦੀਆਂ। ਪੁਰਾਣੀਆਂ ਸਾਰੀਆਂ ਗੱਲਾਂ ਨੂੰ ਯਾਦ ਕਰਕੇ ਸੀਮਾ ਬਹੁਤ ਪਛਤਾਉਂਦੀ ਹੈ ਤੇ ਉੱਚੀ-ਉੱਚੀ ਰੋਂਦੀ ਹੈ। ਸੀਮਾ ਨੂੰ ਉੱਥੇ ਰਹਿੰਦੀ ਨੂੰ ਹੁਣ ਦੋ ਮਹੀਨੇ ਹੋ ਗਏ ਸਨ। ਇਸੇ ਕਰਕੇ ਨੀਤੂ ਦਾ ਘਰ ਵਾਲਾ ਵੀ ਹੁਣ ਇਸ ਗੱਲ ਨੂੰ ਚੰਗਾ ਨਹੀਂ ਸੀ ਸਮਝਦਾ। ਉਹ ਸੋਚਦਾ ਸੀ ਕਿ ਇਹ ਕਦੋਂ ਤੱਕ ਸਾਡੇ ਘਰੇ ਰਹੇਗੀ। ਇਸੇ ਸਭ ਕਰਕੇ ਉਹ ਨੀਤੂ ਨਾਲ ਥੋੜ੍ਹੇ-ਥੋੜ੍ਹੇ ਦਿਨਾਂ ਵਿੱਚ ਲੜਾਈ ਕਰ ਲੈਂਦਾ। ਇੱਕ ਦਿਨ ਸੀਮਾ ਜਦੋਂ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ ਤਾਂ ਰਾਤ ਸਮੇਂ ਨੀਤੂ ਤੇ ਉਹਦੇ ਘਰ ਵਾਲੇ ਵਿਚਕਾਰ ਲੜਾਈ ਹੋਣ ਲੱਗਦੀ ਹੈ। ਅੱਜ ਉਸਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਸ਼ਾਇਦ ਮੇਰੀ ਵਜ੍ਹਾ ਨਾਲ ਮੇਰੀ ਭੈਣ ਦਾ ਘਰ ਵੀ ਖਰਾਬ ਹੋ ਰਿਹਾ ਹੈ। ਉਹ ਹੋਰ ਵੀ ਉਦਾਸ ਹੋ ਜਾਂਦੀ ਹੈ। ਉਸਦਾ ਘਰ ਵਾਲਾ ਉਹਨੂੰ ਕਹਿ ਰਿਹਾ ਸੀ ਕਿ ਤੇਰੀ ਭੈਣ ਕਦੋਂ ਤੱਕ ਸਾਡੇ ਘਰੇ ਬੈਠੀ ਰਹੇਗੀ, ਕਦੋਂ ਤੱਕ ਮੈਂ ਉਹਨਾਂ ਦੋਹਾਂ ਦਾ ਖਰਚਾ ਝੱਲਦਾ ਰਵਾਂਗਾ। ਉਹ ਉਸਨੂੰ ਕਹਿ ਰਿਹਾ ਸੀ ਕਿ ਤੂੰ ਆਪਣੀ ਭੈਣ ਨੂੰ ਕਹਿ ਕਿ ਇੱਥੋਂ ਚਲੀ ਜਾਵੇ, ਪਰ ਨੀਤੂ ਆਪਣੇ ਘਰ ਵਾਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਨੀਤੂ ਦਾ ਘਰ ਵਾਲਾ ਉਹਦੀ ਇੱਕ ਵੀ ਗੱਲ ਸੁਣਨ ਲਈ ਤਿਆਰ ਹੀ ਨਹੀਂ ਸੀ, ਉਲਟਾ ਉਸ ਨਾਲ ਲੜਾਈ ਕਰ ਰਿਹਾ ਸੀ। ਇਹ ਸਭ ਗੱਲਾਂ ਸੀਮਾ ਦੇ ਦਿਮਾਗ ਤੇ ਮਨ ਤੇ ਕਾਫੀ ਅਸਰ ਪਾਉਂਦੀਆਂ। ਉਹ ਸੋਚਣ ਲੱਗਦੀ ਹੈ ਕਿ ਮੈਨੂੰ ਕੁਝ ਨਾ ਕੁਝ ਤਾਂ ਜ਼ਰੂਰ ਹੀ ਕਰਨਾ ਚਾਹੀਦਾ ਹੈ। ਮੈਂ ਕਦੋਂ ਤੱਕ ਇਹਨਾਂ ਦੇ ਕੋਲ ਰਹਾਂਗੀ ਤੇ ਕਦੋਂ ਤੱਕ ਇਹਨਾਂ ਤੇ ਬੋਝ ਬਣ ਕੇ ਰਵਾਂਗੀ। ਅਗਲੇ ਦਿਨ ਸਵੇਰੇ ਸੀਮਾ ਨੀਤੂ ਨੂੰ ਕਹਿਣ ਲੱਗਦੀ ਹੈ ਕਿ ਇਸ ਤਰ੍ਹਾਂ ਨਹੀਂ ਚੱਲਣਾ, ਮੈਨੂੰ ਕੋਈ ਨਾ ਕੋਈ ਕੰਮ ਤਾਂ ਜ਼ਰੂਰ ਹੀ ਲੱਭਣਾ ਚਾਹੀਦਾ ਹੈ। ਨੀਤੂ ਉਹਨੂੰ ਸਮਝਾਉਂਦੀ ਹੈ ਕਿ ਤੈਨੂੰ ਇਹ ਸਭ ਗੱਲਾਂ ਆਪਣੇ ਮਨ ਤੇ ਨਹੀਂ ਲਗਾਉਣੀਆਂ ਚਾਹੀਦੀਆਂ, ਅਸੀਂ ਤੇਰਾ ਖਿਆਲ ਰੱਖਾਂਗੇ। ਸੀਮਾ ਨੀਤੂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੋਣ ਦੇਣਾ ਚਾਹੁੰਦੀ ਸੀ ਕਿ ਉਸਨੇ ਰਾਤ ਨੀਤੂ ਤੇ ਉਹਦੇ ਘਰ ਵਾਲੇ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਨੀਤੂ ਸੀਮਾ ਨੂੰ ਕਹਿਣ ਲੱਗਦੀ ਹੈ ਕਿ ਚੱਲ ਠੀਕ ਹੈ, ਜੇ ਤੂੰ ਨੌਕਰੀ ਕਰਨਾ ਚਾਹੁੰਦੀ ਹੈ ਤਾਂ ਤੇਰੀ ਮਰਜ਼ੀ ਹੈ, ਇਹਦੇ ਵਿੱਚ ਕੋਈ ਬੁਰਾਈ ਨਹੀਂ। ਅੱਜ ਸੀਮਾ ਕੰਮ ਲੱਭਣ ਲਈ ਘਰ ਤੋਂ ਬਾਹਰ ਆਉਂਦੀ ਹੈ। ਉਹ ਆਪਣੇ ਲਈ ਇੱਧਰ-ਉੱਧਰ ਕੰਮ ਲੱਭਣ ਲੱਗਦੀ ਹੈ। ਸੀਮਾ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਉਹ ਤਾਂ ਸਿਰਫ ਦਸ ਹੀ ਪੜ੍ਹੀ ਸੀ। ਇਸ ਕਰਕੇ ਇੱਕ ਦੁਕਾਨ ਵਿੱਚ ਉਸਨੂੰ ਸਮਾਨ ਫੜਾਉਣ ਦੇ ਕੰਮ ਮਿਲ ਜਾਂਦਾ ਹੈ। ਹੌਲੀ-ਹੌਲੀ ਸਮਾਂ ਬੀਤਦਾ ਹੈ। ਹੁਣ ਉਸਨੂੰ ਇੱਥੇ ਕੰਮ ਕਰਦੀ ਨੂੰ ਇੱਕ ਮਹੀਨਾ ਹੋ ਗਿਆ ਸੀ। ਜਿਵੇਂ ਹੀ ਇੱਕ ਮਹੀਨਾ ਪੂਰਾ ਹੁੰਦਾ ਹੈ ਤਾਂ ਸੀਮਾ ਨੂੰ ਉਹਦੀ ਪਹਿਲੀ ਤਨਖਾਹ ਪੰਜ ਹਜ਼ਾਰ ਰੁਪਏ ਮਿਲਦੀ ਹੈ। ਇਹਨਾਂ ਵਿੱਚੋਂ ਦੋ ਹਜ਼ਾਰ ਆਪਣੇ ਕੋਲ ਰੱਖ ਲੈਂਦੀ ਹੈ ਤੇ ਬਾਕੀ ਦੇ ਤਿੰਨ ਹਜ਼ਾਰ ਆਪਣੀ ਭੈਣ ਨੂੰ ਦੇ ਦਿੰਦੀ ਹੈ। ਉਹ ਉਸਨੂੰ ਕਹਿੰਦੀ ਹੈ ਕਿ ਮੈਂ ਤੇਰੇ ਕੋਲ ਰਹਿੰਦੀ ਹਾਂ ਤੇ ਤੂੰ ਮੇਰਾ ਸਾਰਾ ਖਰਚਾ ਚੱਕਦੀ ਹੈ, ਇੰਨਾ ਕੁ ਤਾਂ ਮੇਰਾ ਹੱਕ ਬਣਦਾ ਹੀ ਹੈ। ਨੀਤੂ ਪਹਿਲਾਂ ਤਾਂ ਪੈਸੇ ਲੈਣ ਤੋਂ ਇਨਕਾਰ ਕਰ ਰਹੀ ਸੀ, ਪਰ ਜਦੋਂ ਸੀਮਾ ਜ਼ਿਆਦਾ ਕਹਿੰਦੀ ਹੈ ਤਾਂ ਉਸਨੂੰ ਜ਼ਬਰਦਸਤੀ ਪੈਸੇ ਦੇ ਦਿੰਦੀ ਹੈ। ਸੀਮਾ ਫੜ ਲੈਂਦੀ ਹੈ ਕਿਉਂਕਿ ਉਹਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਨੀਤੂ ਦੇ ਘਰ ਵਾਲਾ ਉਹਨੂੰ ਬੋਝ ਸਮਝਣ ਲੱਗ ਗਿਆ। ਹੁਣ ਸੀਮਾ ਹਰ ਰੋਜ਼ ਆਪਣੇ ਕੰਮ ਤੇ ਜਾਂਦੀ, ਹੌਲੀ-ਹੌਲੀ ਸਮਾਂ ਬੀਤਣ ਲੱਗਦਾ ਹੈ। ਹੁਣ ਇਹਨਾਂ ਗੱਲਾਂ ਨੂੰ ਦੋ ਤੋਂ ਢਾਈ ਸਾਲ ਬੀਤ ਚੁੱਕੇ ਸਨ ਤੇ ਸੀਮਾ ਦਾ ਬੱਚਾ ਵੀ ਚਾਰ ਸਾਲਾਂ ਦਾ ਹੋ ਗਿਆ ਸੀ। ਸੀਮਾ ਨੇ ਕੁਝ ਪੈਸੇ ਜੋੜ ਲਏ ਸੀ ਤਾਂ ਜੋ ਆਪਣੇ ਬੱਚੇ ਨੂੰ ਚੰਗੇ ਸਕੂਲ ਵਿੱਚ ਐਡਮਿਸ਼ਨ ਕਰਵਾ ਸਕੇ।
ਉਸ ਕੋਲ ਜ਼ਿਆਦਾ ਪੈਸੇ ਤਾਂ ਨਹੀਂ ਸਨ, ਬਸ ਇਹੀ ਕੋਈ ਪੰਜ ਛੇ ਹਜ਼ਾਰ ਰੁਪਇਆ ਸੀ। ਪਰ ਅਚਾਨਕ ਹੀ ਇੱਕ ਦਿਨ ਸੀਮਾ ਦੇ ਬੇਟੇ, ਜਿਹਦਾ ਨਾਮ ਚਿਰਾਗ ਸੀ, ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਉਹ ਜਲਦੀ ਜਲਦੀ ਉਹਨੂੰ ਹਸਪਤਾਲ ਲੈ ਕੇ ਜਾਂਦੀ ਹੈ। ਚੈੱਕਅਪ ਕਰਨ ਤੋਂ ਬਾਅਦ ਡਾਕਟਰ ਉਹਨੂੰ ਦੱਸਦੇ ਹੈ ਕਿ ਤੁਹਾਡੇ ਬੱਚੇ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਇਹਦਾ ਲੰਮਾ ਸਮਾਂ ਇਲਾਜ ਕਰਨਾ ਪਵੇਗਾ, ਇਹਨੂੰ ਹਸਪਤਾਲ ਵਿੱਚ ਵੀ ਦਾਖਲ ਕਰਵਾਉਣਾ ਪਊਗਾ। ਸੀਮਾ ਡਾਕਟਰ ਨੂੰ ਉਹਦੇ ਇਲਾਜ ਦਾ ਖਰਚਾ ਪੁੱਛਦੀ ਹੈ ਤਾਂ ਡਾਕਟਰ ਕਹਿਣ ਲੱਗਦਾ ਕਿ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਖਰਚਾ ਆ ਹੀ ਜਾਣਗੇ। ਡਾਕਟਰ ਉਸ ਨੂੰ ਕਹਿਣ ਲੱਗਦਾ ਕਿ ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰ ਲਓ, ਉਸ ਤੋਂ ਬਾਅਦ ਬੱਚੇ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿਓ। ਉਸ ਸਮੇਂ ਸੀਮਾ ਦੇ ਕੋਲ ਪੰਜ ਹਜ਼ਾਰ ਰੁਪਏ ਹੀ ਸਨ। ਸੀਮਾ ਡਾਕਟਰ ਨੂੰ ਕਹਿੰਦੀ ਹੈ ਕਿ ਮੇਰੇ ਕੋਲ ਤਾਂ ਸਿਰਫ ਪੰਜ ਹਜ਼ਾਰ ਨੇ, ਤੁਸੀਂ ਇੰਨੇ ਵਿੱਚ ਹੀ ਮੇਰੇ ਬੱਚੇ ਦਾ ਇਲਾਜ ਕਰ ਦਿਓ। ਪਰ ਡਾਕਟਰ ਕਹਿੰਦਾ ਕਿ ਇੰਨੇ ਘੱਟ ਰੁਪਏ ਵਿੱਚ ਇਹਦਾ ਇਲਾਜ ਨਹੀਂ ਹੋਣਾ, ਕਿਉਂਕਿ ਇਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਵੇਗਾ ਤੇ ਬੱਚੇ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੈ। ਘੱਟੋ ਘੱਟ ਇੱਕ ਹਫ਼ਤਾ ਤਾਂ ਤੁਹਾਨੂੰ ਹਸਪਤਾਲ ਵਿੱਚ ਰੁਕਣਾ ਹੀ ਪਊਗਾ, ਬਹੁਤ ਜ਼ਿਆਦਾ ਦਵਾਈ ਲੱਗੇਗੀ। ਹਸਪਤਾਲ ਵਿੱਚੋਂ ਆ ਕੇ ਸੀਮਾ ਆਪਣੀ ਭੈਣ ਨੂੰ ਸਾਰੀ ਗੱਲ ਦੱਸਦੀ ਹੈ। ਨੀਤੂ ਆਪਣੇ ਘਰ ਵਾਲੇ ਨੂੰ ਫੋਨ ਤੇ ਪੈਸਿਆਂ ਬਾਰੇ ਪੁੱਛਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਮੈਨੂੰ ਦਸ ਹਜ਼ਾਰ ਰੁਪਏ ਚਾਹੀਦੇ ਹੈ, ਚਿਰਾਗ ਕਾਫੀ ਜ਼ਿਆਦਾ ਬਿਮਾਰ ਹੈ। ਪੈਸਿਆਂ ਦੀ ਗੱਲ ਸੁਣ ਕੇ ਨੀਤੂ ਦਾ ਘਰ ਵਾਲਾ ਕਾਫੀ ਜ਼ਿਆਦਾ ਗੁੱਸੇ 'ਚ ਆ ਜਾਂਦਾ ਹੈ। ਉਹ ਫੋਨ ਤੇ ਉੱਚੀ ਉੱਚੀ ਉਹਨੂੰ ਲੜਨ ਲੱਗਦਾ ਹੈ। ਇਹ ਗੱਲਾਂ ਸੀਮਾ ਨੂੰ ਬਾਹਰ ਤੱਕ ਸੁਣਾਈ ਦੇ ਰਹੀਆਂ ਸਨ। ਨੀਤੂ ਉਦਾਸ ਹੋ ਕੇ ਫੋਨ ਕੱਟ ਦਿੰਦੀ ਹੈ, ਪਰ ਆਪਣੀ ਭੈਣ ਨੂੰ ਕਹਿੰਦੀ ਹੈ ਕਿ ਨੈਟਵਰਕ ਖਰਾਬ ਹੈ। ਸੀਮਾ ਨੇ ਸਾਰੀ ਗੱਲ ਸੁਣ ਲਈ ਸੀ ਤੇ ਉਹ ਸਮਝ ਜਾਂਦੀ ਹੈ। ਸੀਮਾ ਉਹਨੂੰ ਕਹਿੰਦੀ ਹੈ ਕਿ ਤੂੰ ਫਿਕਰ ਨਾ ਕਰ, ਮੈਂ ਕਿਤੋਂ ਹੋਰ ਪੈਸਿਆਂ ਦਾ ਇੰਤਜ਼ਾਮ ਕਰ ਲਵਾਂਗੀ। ਇਹ ਸੀਮਾ ਦੇ ਮੂੰਹੋਂ ਸਭ ਕੁਝ ਸੁਣ ਕੇ ਨੀਤੂ ਨੂੰ ਵੀ ਹੁਣ ਸਮਝ ਆ ਗਿਆ ਸੀ ਕਿ ਉਹਨੇ ਸਭ ਕੁਝ ਸੁਣ ਲਿਆ। ਨੀਤੂ ਉਹਨੂੰ ਗਲ ਨਾਲ ਲਾ ਲੈਂਦੀ ਹੈ ਤੇ ਰੋਣ ਲੱਗਦੀ ਹੈ। ਕਹਿੰਦੀ ਹੈ, ਭੈਣੇ ਮੈਨੂੰ ਮਾਫ ਕਰ ਦੇ, ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ। ਸੀਮਾ ਜਿਸ ਦੁਕਾਨ ਵਿੱਚ ਕੰਮ ਕਰਦੀ ਸੀ, ਉਹ ਉਸ ਤੋਂ ਵੀ ਐਡਵਾਂਸ ਪੈਸੇ ਮੰਗਣ ਲਈ ਜਾਂਦੀ ਹੈ, ਪਰ ਦੁਕਾਨਦਾਰ ਵੀ ਉਹਨੂੰ ਮਨਾ ਕਰ ਦਿੰਦਾ ਹੈ। ਹੁਣ ਸੀਮਾ ਉਦਾਸ ਹੋ ਕੇ ਹਸਪਤਾਲ ਜਾਂਦੀ ਹੈ। ਉਹ ਸੋਚ ਰਹੀ ਸੀ ਕਿ ਮੈਂ ਡਾਕਟਰ ਤੋਂ ਰਹਿਮ ਦੀ ਭੀਖ ਮੰਗਾਂਗੀ, ਹੋ ਸਕਦਾ ਡਾਕਟਰ ਮੇਰੇ ਤੇ ਤਰਸ ਖਾ ਲੇ। ਇਹ ਸਭ ਕੁਝ ਸੋਚਦੇ ਹੋਏ ਉਹ ਹਸਪਤਾਲ ਪਹੁੰਚ ਜਾਂਦੀ ਹੈ। ਡਾਕਟਰ ਨੂੰ ਕਹਿੰਦੀ ਹੈ ਕਿ ਮੇਰੇ ਕੋਲ ਸਿਰਫ ਪੰਜ ਹਜ਼ਾਰ ਰੁਪਏ ਨੇ, ਤੁਸੀਂ ਇਹਨਾਂ ਨੂੰ ਰੱਖ ਲਓ, ਬਾਕੀ ਪੈਸੇ ਮੈਂ ਤੁਹਾਨੂੰ ਤਿੰਨ ਚਾਰ ਮਹੀਨਿਆਂ 'ਚ ਦੇ ਦਾਂਗੀ। ਤੁਸੀਂ ਮੇਰੇ ਬੱਚੇ ਦਾ ਇਲਾਜ ਕਰ ਦਿਓ। ਜੇ ਮੇਰੇ ਬੱਚੇ ਨੂੰ ਕੁਝ ਹੋ ਗਿਆ ਤਾਂ ਮੈਂ ਦੁਨੀਆ ਵਿੱਚ ਬਿਲਕੁਲ ਇਕੱਲੀ ਰਹਿ ਜਾਂਗੀ, ਇਹਦੇ ਬਿਨਾਂ ਮੇਰਾ ਹੋਰ ਕੋਈ ਨਹੀਂ। ਪਰ ਉਹ ਡਾਕਟਰ ਕਾਫੀ ਗੁੱਸੇ ਵਾਲਾ ਸੀ। ਉਹ ਸੀਮਾ ਨੂੰ ਕਹਿਣ ਲੱਗਦਾ ਹੈ ਕਿ ਅਸੀਂ ਇੱਥੇ ਧਰਮਸ਼ਾਲਾ ਨਹੀਂ ਖੋਲ੍ਹੀ, ਇਹ ਹਸਪਤਾਲ ਹੈ। ਜੇ ਇਸ ਤਰ੍ਹਾਂ ਅਸੀਂ ਤੁਹਾਡੇ ਵਰਗੇ ਸਾਰੇ ਲੋਕਾਂ ਤੇ ਤਰਸ ਕਰਦੇ ਰਹਾਂਗੇ, ਫਿਰ ਹਸਪਤਾਲ ਕਿਵੇਂ ਚੱਲੇਗਾ? ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰੋ, ਪੈਸਿਆਂ ਤੋਂ ਬਿਨਾਂ ਮੈਂ ਇਲਾਜ ਨਹੀਂ ਕਰ ਸਕਦਾ। ਸੀਮਾ ਡਾਕਟਰ ਦੀਆਂ ਕਾਫੀ ਜ਼ਿਆਦਾ ਮਿੰਨਤਾਂ ਕਰਦੀ ਹੈ, ਪਰ ਡਾਕਟਰ ਉਹਦੀ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ।
ਜਦੋਂ ਸੀਮਾ ਜ਼ਿਆਦਾ ਹੀ ਮਿੰਨਤਾਂ ਕਰਨ ਲੱਗਦੀ ਹੈ ਤਾਂ ਡਾਕਟਰ ਸਿਕਿਉਰਿਟੀ ਨੂੰ ਆਵਾਜ਼ ਲਗਾ ਕੇ ਉਹਨੂੰ ਬਾਹਰ ਕੱਢਣ ਲਈ ਕਹਿਣ ਲੱਗਦਾ ਹੈ। ਸਾਰੇ ਹਸਪਤਾਲ ਵਾਲੇ ਸੀਮਾ ਵੱਲ ਹੀ ਦੇਖ ਰਹੇ ਸਨ। ਉਦੋਂ ਹੀ ਉੱਥੋਂ ਦੀ ਇੱਕ ਹੋਰ ਡਾਕਟਰ ਲੰਘ ਰਿਹਾ। ਜਿਵੇਂ ਹੀ ਉਹ ਸੀਮਾ ਨੂੰ ਦੇਖਦਾ ਤਾਂ ਇੱਕਦਮ ਪਹਿਚਾਣ ਜਾਂਦਾ ਹੈ। ਸੀਮਾ ਨੂੰ ਉਹਦੇ ਬਿਮਾਰ ਬੱਚੇ ਨਾਲ ਦੇਖਦਾ ਤਾਂ ਇੱਕਦਮ ਰੁਕ ਕੇ ਸੀਮਾ ਦੇ ਕੋਲ ਆਉਂਦਾ ਹੈ। ਸਾਰੇ ਮਾਮਲੇ ਨੂੰ ਸਮਝ ਕੇ ਸੀਮਾ ਨੂੰ ਕਹਿਣ ਲੱਗਦਾ ਹੈ ਕਿ ਤੁਸੀਂ ਫਿਕਰ ਨਾ ਕਰੋ, ਤੁਹਾਡੇ ਬੱਚੇ ਦੇ ਇਲਾਜ ਦਾ ਸਾਰਾ ਖਰਚਾ ਮੈਂ ਆਪਣੇ ਆਪ ਦੇ ਦੇਵਾਂਗਾ, ਤੁਸੀਂ ਜਲਦੀ ਨਾਲ ਬੱਚੇ ਨੂੰ ਦਾਖਲ ਕਰਵਾਓ। ਸੀਮਾ ਡਾਕਟਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹੈ। ਡਾਕਟਰ ਬੱਚੇ ਦਾ ਇਲਾਜ ਸ਼ੁਰੂ ਕਰ ਦਿੰਦਾ ਹੈ। ਲਗਭਗ ਪੰਦਰਾਂ ਦਿਨ ਸੀਮਾ ਆਪਣੇ ਬੱਚੇ ਨਾਲ ਹਸਪਤਾਲ 'ਚ ਹੀ ਰਹਿੰਦੀ ਹੈ। ਇਹਨਾਂ ਦਿਨਾਂ ਵਿੱਚ ਸੀਮਾ ਦਾ ਪੁੱਤ ਪੂਰੀ ਤਰ੍ਹਾਂ ਨਾਲ ਠੀਕ ਹੋ ਗਿਆ ਸੀ। ਉਹ ਦੂਜਾ ਡਾਕਟਰ ਵੀ ਦਿਨ ਵਿੱਚ ਇੱਕ ਵਾਰੀ ਸੀਮਾ ਤੇ ਉਹਦੇ ਬੱਚੇ ਨੂੰ ਮਿਲਣ ਲਈ ਜ਼ਰੂਰ ਆਉਂਦਾ, ਉਹਨਾਂ ਨਾਲ ਗੱਲਾਂ ਬਾਤਾਂ ਕਰਦਾ। ਗੱਲਾਂ ਗੱਲਾਂ ਵਿੱਚ ਉਸਨੂੰ ਸੀਮਾ ਬਾਰੇ ਸਾਰਾ ਕੁਝ ਪਤਾ ਲੱਗ ਜਾਂਦਾ ਹੈ। ਉਸਨੂੰ ਇਹ ਪਤਾ ਲੱਗਦਾ ਹੈ ਕਿ ਕਿਵੇਂ ਸੀਮਾ ਦੇ ਪਤੀ ਨੇ ਉਹਦੇ ਨਾਲ ਬਹੁਤ ਗਲਤ ਕੀਤਾ ਹੈ ਤੇ ਹੁਣ ਉਹ ਆਪਣੀ ਭੈਣ ਦੇ ਕੋਲ ਰਹਿੰਦੀ ਹੈ। ਉਸਨੂੰ ਇਹ ਵੀ ਪਤਾ ਲੱਗਦਾ ਹੈ ਕਿ ਹੁਣ ਉਹ ਕਿਸ ਤਰ੍ਹਾਂ ਮਿਹਨਤ ਕਰਕੇ ਆਪਣਾ ਤੇ ਆਪਣੇ ਬੱਚਿਆਂ ਢਿੱਡ ਭਰ ਰਹੀ ਹੈ। ਡਾਕਟਰ ਨੂੰ ਸੀਮਾ ਕਾਫੀ ਮਜਬੂਰ ਤੇ ਵਿਚਾਰੀ ਲੱਗਦੀ ਹੈ। ਉਸਨੂੰ ਸੀਮਾ ਤੇ ਤਰਸ ਆਉਣ ਲੱਗਦਾ ਹੈ। ਡਾਕਟਰ ਸੀਮਾ ਦੇ ਬੱਚੇ ਨਾਲ ਕਾਫੀ ਜ਼ਿਆਦਾ ਘੁਲ ਮਿਲ ਗਿਆ ਸੀ। ਹੁਣ ਚਿਰਾਗ ਬਿਲਕੁਲ ਠੀਕ ਹੋ ਗਿਆ ਸੀ ਤੇ ਜਿਵੇਂ ਹੀ ਉਹਨੂੰ ਹਸਪਤਾਲ ਚੋਂ ਛੁੱਟੀ ਮਿਲਦੀ ਹੈ, ਸੀਮਾ ਦੂਜੇ ਡਾਕਟਰ ਕੋਲ ਜਾਂਦੀ ਹੈ। ਉਹ ਆਪਣੀ ਚੁੰਨੀ ਦੇ ਲੜ ਵਿੱਚੋਂ ਚਾਰ ਹਜ਼ਾਰ ਰੁਪਏ ਕੱਢਦੀ ਹੈ ਤੇ ਕਹਿਣ ਲੱਗਦੀ ਹੈ ਕਿ ਡਾਕਟਰ ਸਾਹਿਬ, ਇੱਕ ਵਾਰੀ ਤੁਸੀਂ ਇਹ ਚਾਰ ਹਜ਼ਾਰ ਰੁਪਏ ਰੱਖ ਲਓ, ਤੁਹਾਡਾ ਜੋ ਵੀ ਹੋਰ ਖਰਚਾ ਹੋਇਆ ਉਹ ਮੈਂ ਹੌਲੀ-ਹੌਲੀ ਤੁਹਾਨੂੰ ਵਾਪਸ ਕਰ ਦੇਵਾਂਗੀ। ਡਾਕਟਰ ਉਹ ਪੈਸੇ ਸੀਮਾ ਨੂੰ ਹੀ ਵਾਪਸ ਕਰ ਦਿੰਦਾ ਹੈ। ਉਹ ਕਹਿਣ ਲੱਗਦਾ ਕਿ ਨਹੀਂ, ਮੈਨੂੰ ਇਹ ਪੈਸੇ ਨਹੀਂ ਚਾਹੀਦੇ, ਤੁਸੀਂ ਇਹਨਾਂ ਪੈਸਿਆਂ ਨੂੰ ਆਪਣੇ ਕੋਲ ਹੀ ਰੱਖੋ, ਤੁਹਾਨੂੰ ਪੈਸੇ ਵਾਪਸ ਕਰਨ ਦੀ ਵੀ ਕੋਈ ਲੋੜ ਨਹੀਂ। ਜੇ ਤੁਸੀਂ ਬੁਰਾ ਨਾ ਮੰਨੋ ਤਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਉਹ ਡਾਕਟਰ ਸੀਮਾ ਨੂੰ ਪੁੱਛਣ ਲੱਗਦਾ ਹੈ ਕਿ ਕੀ ਤੂੰ ਮੇਰੇ ਨਾਲ ਵਿਆਹ ਕਰਵਾ ਸਕਦੀ ਹੈ? ਡਾਕਟਰ ਦੇ ਮੂੰਹੋਂ ਇਹ ਗੱਲ ਸੁਣ ਕੇ ਸੀਮਾ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦੀ ਹੈ। ਸੀਮਾ ਡਾਕਟਰ ਨੂੰ ਪੁੱਛਦੀ ਹੈ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਇਹ ਸੁਣ ਕੇ ਡਾਕਟਰ ਦੀਆਂ ਅੱਖਾਂ ਵਿੱਚ ਇੱਕਦਮ ਪਾਣੀ ਆ ਜਾਂਦਾ ਹੈ। ਸੀਮਾ ਕਹਿੰਦੀ ਹੈ ਕਿ ਮੈਂ ਕੁਝ ਗਲਤ ਪੁੱਛ ਲਿਆ? ਡਾਕਟਰ ਕਹਿੰਦਾ, ਨਹੀਂ, ਤੁਸੀਂ ਕੁਝ ਵੀ ਗਲਤ ਨਹੀਂ ਪੁੱਛਿਆ, ਮੈਨੂੰ ਤਾਂ ਸਿਰਫ ਆਪਣੀਆਂ ਪੁਰਾਣੀਆਂ ਗੱਲਾਂ ਯਾਦ ਆ ਗਈਆਂ ਸਨ। ਪਹਿਲਾਂ ਜਦੋਂ ਮੈਂ ਆਪਣੇ ਪਰਿਵਾਰ ਨਾਲ ਬਹੁਤ ਜ਼ਿਆਦਾ ਖੁਸ਼ ਰਹਿੰਦਾ ਸੀ, ਉਹ ਗੱਲਾਂ। ਸ਼ਾਇਦ ਤੁਸੀਂ ਮੈਨੂੰ ਪਹਿਚਾਣਿਆ ਨਹੀਂ, ਮੈਂ ਤੁਹਾਨੂੰ ਉਸ ਦਿਨ ਸਟੇਸ਼ਨ ਤੇ ਮਿਲਿਆ ਸੀ ਜਦੋਂ ਤੁਹਾਡੀ ਭੈਣ ਦੇ ਘਰੇ ਤੁਸੀਂ ਜਾਣਾ ਸੀ ਤੇ ਮੈਂ ਹੀ ਤੁਹਾਨੂੰ ਤੁਹਾਡੀ ਭੈਣ ਦੇ ਘਰੇ ਪਹੁੰਚਾਇਆ ਸੀ। ਉਸ ਦਿਨ ਤੁਹਾਡੇ ਬੱਚੇ ਨੂੰ ਦੇਖ ਕੇ ਮੈਨੂੰ ਆਪਣੇ ਬੱਚੇ ਦੀ ਯਾਦ ਆ ਗਈ ਸੀ। ਅਸਲ ਵਿੱਚ ਇੱਕ ਹਾਦਸੇ ਵਿੱਚ ਮੇਰੀ ਪਤਨੀ ਤੇ ਮੇਰਾ ਬੇਟਾ ਇਸ ਦੁਨੀਆ ਤੋਂ ਚਲੇ ਗਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਮੈਂ ਬਿਲਕੁਲ ਇਕੱਲਾ ਰਹਿ ਗਿਆ। ਉਹ ਸੀਮਾ ਨੂੰ ਕਹਿਣ ਲੱਗਦਾ ਹੈ ਕਿ ਤੇਰੇ ਪੁੱਤ ਵਿੱਚੋਂ ਮੈਨੂੰ ਮੇਰਾ ਬੇਟਾ ਦਿਖਦਾ ਹੈ। ਹੁਣ ਉਹ ਮੇਰੇ ਨਾਲ ਕਾਫੀ ਜ਼ਿਆਦਾ ਘੁਲ ਮਿਲ ਗਿਆ ਹੈ, ਇਸੇ ਲਈ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ।
ਇਹ ਸਭ ਕੁਝ ਸੁਣ ਕੇ ਸੀਮਾ ਥੋੜ੍ਹਾ ਟਾਈਮ ਸੋਚ ਵਿਚਾਰ ਕਰਨ ਲੱਗਦੀ ਹੈ। ਥੋੜ੍ਹਾ ਟਾਈਮ ਸੋਚਣ ਤੋਂ ਬਾਅਦ ਸੀਮਾ ਡਾਕਟਰ ਦੀ ਗੱਲ ਮੰਨਣ ਲਈ ਹਾਮੀ ਭਰ ਦਿੰਦੀ ਹੈ। ਤਿੰਨ ਦਿਨਾਂ ਬਾਅਦ ਡਾਕਟਰ ਸੀਮਾ ਨਾਲ ਇੱਕ ਮੰਦਰ ਵਿੱਚ ਜਾ ਕੇ ਵਿਆਹ ਕਰਵਾ ਲੈਂਦਾ ਹੈ। ਵਿਆਹ ਤੋਂ ਬਾਅਦ ਉਹ ਸੀਮਾ ਨੂੰ ਆਪਣੇ ਘਰ ਦੇ ਅੰਦਰ ਲੈ ਆਉਂਦਾ ਹੈ। ਸੀਮਾ ਦੇ ਆਉਣ ਤੋਂ ਬਾਅਦ ਡਾਕਟਰ ਦਾ ਘਰ ਹੁਣ ਘਰ ਬਣ ਗਿਆ ਸੀ। ਉਹਨਾਂ ਦੇ ਆਉਣ ਤੋਂ ਬਾਅਦ ਡਾਕਟਰ ਦੀ ਜ਼ਿੰਦਗੀ ਵਿੱਚ ਵੀ ਖੁਸ਼ੀਆਂ ਆ ਗਈਆਂ ਸਨ। ਸੀਮਾ ਦੇ ਵਿਆਹ ਨਾਲ ਉਹਦੀ ਭੈਣਾਂ ਬਹੁਤ ਜ਼ਿਆਦਾ ਖੁਸ਼ ਸੀ। ਉਸ ਦਿਨ ਤੋਂ ਬਾਅਦ ਸੀਮਾ ਦੀ ਜ਼ਿੰਦਗੀ ਬਹੁਤ ਬਦਲ ਗਈ। ਸੀਮਾ ਜਿਹੜੀ ਪਹਿਲਾਂ ਦਰ-ਦਰ ਦੀਆਂ ਠੋਕਰਾਂ ਖਾਂਦੀ ਸੀ, ਹੁਣ ਇੱਕ ਵਧੀਆ ਘਰ ਵਿੱਚ ਰਹਿੰਦੀ ਹੈ। ਉਸਨੇ ਆਪਣੇ ਪੁੱਤ ਨੂੰ ਵੀ ਸ਼ਹਿਰ ਦੇ ਸਭ ਤੋਂ ਵਧੀਆ ਸਕੂਲ ਵਿੱਚ ਪੜ੍ਹਨ ਲਈ ਲਗਾ ਦਿੱਤਾ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜਲਦੀ ਹੀ ਮਿਲਦੇ ਹਾਂ ਇਸੇ ਤਰ੍ਹਾਂ ਦੀਆਂ ਹੋਰ ਦਿਲ ਨੂੰ ਛੂਹ ਲੈਣ ਵਾਲੀਆਂ ਕਹਾਣੀਆਂ ਨਾਲ। ਜੁੜੇ ਰਹੋ ਸਾਡੇ ਚੈਨਲ ਨਾਲ। ਧੰਨਵਾਦ।